ਸੋਚੋ, ਤੁਹਾਡੇ ਕੋਲ ਇੱਕ ਆਲੀਸ਼ਾਨ ਘਰ ਹੈ ਔਰ ਉਸ ਘਰ ਦੇ ਵਿੱਚ ਦੁਨੀਆ ਦੀ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੈ, ਪਰ ਤੁਹਾਡੀ ਨੇਚਰ ਦੇ ਵਿੱਚ ਇੱਕ ਡਰਾਬੈਕ ਹੈ ਕਿ ਤੁਸੀਂ ਉਸ ਘਰ ਦੇ ਵਿੱਚ ਚੀਜ਼ਾਂ ਆਉਣ ਤਾਂ ਦਿੰਦੇ ਹੋ ਪਰ ਜਾਣ ਨਹੀਂ ਦਿੰਦੇ। ਮਤਲਬ ਇਨਕਮਿੰਗ ਤਾਂ ਅਲਾਉਡ ਹੈ ਬਟ ਆਊਟਗੋਇੰਗ ਅਲਾਉਡ ਨਹੀਂ। ਯਕੀਨ ਮੰਨਿਓ, ਉਸ ਘਰ 'ਚ ਤੁਹਾਡਾ ਇੱਕ ਦੋ ਮਹੀਨੇ ਬਾਅਦ ਰਹਿਣਾ ਔਖਾ ਹੋ ਜੂ। ਕਿਉਂ? ਕਿਉਂਕਿ ਡਸਟਬਿਨ ਦੀ ਸ਼ਕਲ 'ਚ ਜਿਹੜੀ ਗੰਦਗੀ ਹਰ ਰੋਜ਼ ਘਰੋਂ ਬਾਹਰ ਜਾਣੀ ਸੀ, ਐਸੇ ਡੇਢ ਦੋ ਸੌ ਡਸਟਬਿਨ ਦੀ ਗੰਦਗੀ ਘਰ ਦੇ ਵਿੱਚ ਅੰਦਰ ਹੋਊਗੀ ਔਰ ਉਸਨੇ ਪੂਰੇ ਘਰ ਦੇ ਵਿੱਚ ਬਦਬੂ ਹੀ ਬਦਬੂ ਫੈਲਾ ਦੇਣੀ ਹੈ, ਤੁਹਾਡਾ ਰਹਿਣਾ ਔਖਾ ਹੋ ਜਾਣਾ। ਅੱਛਾ, ਸੇਮ ਫਿਨੋਮੀਨਾ ਸਾਡੇ ਬ੍ਰੇਨ ਤੇ ਵੀ ਐਪਲੀਕੇਬਲ ਹੈ। ਪਰਮਾਤਮਾ ਨੇ ਹਰ ਇਨਸਾਨ ਨੂੰ ਇੱਕ ਜ਼ਬਰਦਸਤ ਬ੍ਰੇਨ ਦਿੱਤਾ ਹੈ, ਪਰ ਬੜੇ ਲੋਕ ਇਸ ਚੋਂ ਚੀਜ਼ਾਂ ਨੂੰ ਬਾਹਰ ਨਹੀਂ ਜਾਣ ਦਿੰਦੇ। ਉਹ ਹਰ ਚੀਜ਼ ਨੂੰ ਯਾਦ ਰੱਖਦੇ ਨੇ। ਉਹ ਵੀਹ ਵੀਹ ਸਾਲ ਪੁਰਾਣੀਆਂ ਲੜਾਈਆਂ, ਕਦੋਂ ਕਿਸੇ ਨੇ ਕੀ ਕਿਹਾ ਸੀ, ਕਦੋਂ ਕਿਸੇ ਨੇ ਧੋਖਾ ਦਿੱਤਾ ਸੀ, ਕਿਸ ਨੇ ਹਰਟ ਕੀਤਾ ਸੀ, ਗੁੱਸਾ, ਗਿਲਾ, ਸ਼ਿਕਾਇਤਾਂ, they hold on to everything. ਤੇ ਇਸ ਗੰਦਗੀ ਕਰਕੇ ਬ੍ਰੇਨ ਚੋਂ ਡਿਪਰੈਸ਼ਨ, ਐਂਜ਼ਾਈਟੀ, ਸਟ੍ਰੈਸ ਵਰਗੀਆਂ ਬਿਮਾਰੀਆਂ ਦੀ ਬਦਬੂ ਆਉਣ ਲੱਗ ਪੈਂਦੀ ਹੈ। ਸੋ ਆਪਣੇ ਘਰ ਵਾਂਗ ਆਪਣਾ ਬ੍ਰੇਨ ਵੀ ਬਚਾਓ, ਭੈੜੀਆਂ ਚੀਜ਼ਾਂ ਨੂੰ ਭੁੱਲਣਾ ਸਿੱਖੋ।